ਸਾਡੇ ਸਮਾਜ ਨੂੰ ਅਸਲ ਆਜ਼ਾਦੀ ਲੈ ਕੇ ਦੇਣ ਵਾਲੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੰਨਣ ਵਾਲਿਆਂ ਅਤੇ ਪੂਰੇ ਭਾਰਤ ਦੇਸ਼ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਕੈਨੇਡਾ ਦੇ ਓਂਟਾਰੀਓ ਸੂਬੇ ਦੇ ਬਰਲਿੰਗਟਨ ਸ਼ਹਿਰ ਦੇ ਮੇਅਰ ਨੇ ਐਲਾਨ ਕੀਤਾ ਹੈ ਕਿ ਅਪ੍ਰੈਲ ਮਹੀਨਾ ਦਲਿਤ ਹਿਸਟਰੀ ਮੰਥ ਵਜੋਂ ਅਤੇ ਚੌਦਾਂ ਅਪ੍ਰੈਲ ਬਾਬਾ ਸਾਹਿਬ ਜੀ ਦੇ ਜਨਮ ਦਿਨ ਵਾਲੇ ਦਿਨ ਨੂੰ Doctor Bhim Rao Ambedkar Day of Equality ਦੇ ਨਾਮ ਤੇ ਮਨਾਇਆ ਜਾਵੇਗਾ। ਓਂਟਾਰੀਓ ਦੇ ਇਸ ਸ਼ਹਿਰ ਵੱਲੋਂ ਚੁੱਕੇ ਗਏ ਇਸ ਵੱਡੇ ਕਦਮ ਲਈ ਨੰਦ ਬਾਲੀ ਹੁਣਾਂ ਨੇ ਜਿੱਥੇ ਪ੍ਰਸ਼ਾਸਨ ਦੀ ਪ੍ਰਸ਼ੰਸਾ ਕੀਤੀ, ਉੱਥੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ ਯੋਗਦਾਨ ਪਾਉਣ ਵਾਲੀਆਂ ਸੰਸਥਾਵਾਂ ਦਾ ਵੀ ਧੰਨਵਾਦ ਕੀਤਾ।
ਜੈ ਭੀਮ, ਜੈ ਭਾਰਤ। ਮੈਂ ਆਨੰਦ ਬਾਲੀ ਅੱਜ ਇੱਕ ਤੁਹਾਡੇ ਨਾਲ ਬਹੁਤ ਇੱਕ ਅ, ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਕੈਨੇਡਾ ਦਾ ਇੱਕ ਸ਼ਹਿਰ ਬਰਲਿੰਗਟਨ, ਜੋ ਅੰਟਾਰੀਓ ਸਟੇਟ ਵਿੱਚ ਪੈਂਦਾ ਹੈ, ਉਸ ਅ, ਸ਼ਹਿਰ ਦੇ ਮੇਅਰ ਨੇ ਇੱਕ ਅ, ਬਹੁਤ ਵੱਡੀ ਜਿਹੜੀ ਅੱਜ ਘੋਸ਼ਣਾ ਉਹ ਅ, ਜਾਰੀ ਕੀਤੀ, ਨਿਊਜ਼ ਜਾਰੀ ਕੀਤੀ ਔਰ ਪ੍ਰੋਕਲੇਮ ਸਰਟੀਫਿਕੇਟ ਵੀ ਇਸ਼ੂ ਕੀਤਾ। ਉਹ ਇਹ ਕਿ ਜਿਹੜਾ ਜਿਹੜਾ April ਦਾ ਮਹੀਨਾ ਹੈ, ਉਹ ਅ, ਦਲਿਤ ਹਿਸਟਰੀ ਮੰਥ ਦੇ ਤੌਰ ਤੇ ਮਨਾਇਆ ਜਾਏਗਾ ਔਰ ਉਸ ਦੇ ਨਾਲ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੋ ਜਨਮ ਦਿਨ ਹੈ ਚੌਦਾਂ ਅਪ੍ਰੈਲ, ਉਹਨੂੰ ਡੇ ਆਫ ਇਕੁਆਲਿਟੀ ਦੇ ਨਾਂ ਤੇ ਜਿਹੜਾ ਮਨਾਇਆ ਜਾਏਗਾ। ਇਹ ਸਾਰੇ ਹੀ ਕੈਨੇਡਾ ਵਾਸੀਆਂ ਵਾਸਤੇ ਔਰ ਪੂਰੇ ਦੁਨੀਆ ਵਾਸਤੇ ਇੱਕ ਬਹੁਤ ਫਖਰ ਦੀ ਗੱਲ ਹੈ ਔਰ ਇਹਦੇ ਪਿੱਛੇ ਬਹੁਤ ਸਾਰੀਆਂ ਆਰਗੇਨਾਈਜੇਸ਼ਨ, ਅੰਬੇਡਕਰ ਆਰਗੇਨਾਈਜੇਸ਼ਨ ਕੰਮ ਕਰ ਰਹੀਆਂ ਸਨ। ਉਹ ਸਾਰੀਆਂ ਆਰਗੇਨਾਈਜੇਸ਼ਨਾਂ ਦਾ ਔਰ ਜਿੰਨੇ ਵੀ ਅੱਜ ਉੱਥੇ ਪਹੁੰਚੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਰਲ ਮਿਲ ਕੇ ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰੀਏ। ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।